ਕਾਂਗਰਸ ਨੇ ਨਿਆਂ ਪੱਤਰ ਦਿੱਤਾ, ਨਿਆਂ ਪੱਤਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਈ ਗਰੰਟੀਆਂ ਨੇ, ਜਿਵੇਂ ਅਗਨੀਵੀਰ ਜਿਹੜੀ ਸਕੀਮ ਸੀ ਉਹ ਬੰਦ ਕਰਕੇ ਸਿੱਧੀ ਖੁੱਲੀ ਭਰਤੀ ਫੌਜ ਦੀ ਹੋਏਗੀ।
ਜੇ ਉਹਦੀ ਕੋਈ ਪੈਨਸ਼ਨ ਹੀ ਨਹੀਂ ਲੱਗੂਗੀ, ਉਹਨੂੰ ਸਹੂਲਤਾਂ ਹੀ ਨਹੀਂ ਮਿਲਣਗੀਆਂ, ਕਿਉਂ ਕੋਈ ਜਾਊਗਾ ਦੇਸ਼ ਦੀ ਸੇਵਾ ਕਰਨ? ਕਿਤੇ ਨਾ ਕਿਤੇ ਡੀਮੋਰਲਾਈਜ਼ ਹੋ ਜਾਣਗੇ ਯੰਗਸਟਰਸ।
ਕੀ ਕਾਰਨ ਮੰਨਦੇ ਹੋ ਫਰੀਦਕੋਟ ਹਲਕਾ ਦਾ ਜਿਹੜਾ ਚਾਹੇ ਮੋਗੇ ਤੱਕ ਲਾ ਲਈ ਏਰੀਆ, ਇੰਡਸਟਰੀ ਨਹੀਂ ਆ ਸਕੀ, ਕੀ ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਆ ਸਕੀ ਇਸ ਇਲਾਕੇ?
ਲੇਕਿਨ ਮੈਨੂੰ ਲੱਗਦਾ ਜਦ ਅੱਛਾ ਵਿਜ਼ਨ ਔਰ ਅੱਛਾ ਸੋਰਸ ਹੋਊਗਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ EMPLOYMENT ਆਏਗੀ, ਅੱਛੀ ਫੈਕਟਰੀਜ਼ ਆਵਾਂਗੀ, ਕੋਸ਼ਿਸ਼ ਇਹੀ ਹੈ।
ਬੀਜੇਪੀ 400 ਪਾਰ ਦਾ ਨਾਅਰਾ ਦੇ ਰਹੀ ਹੈ, ਕਹਿੰਦੇ 400 ਪਾਰ ਅਬ ਕੀ ਬਾਰ ਮੋਦੀ ਸਰਕਾਰ।
ਮੈਨੂੰ ਲੱਗਦਾ 400 ਦੀ ਜਗ੍ਹਾ 500 ਕਹਿ ਦੇਣ, ਕਹਿਣ 'ਚ ਕੀ ਜਾਂਦਾ ਹੈ ਨਾ। ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਖੁਦ ਹੀ ਕਹਿ ਦਿੰਦੇ ਕਿ ਉਹ ਬਿਲਕੁਲ ਵੀ ਨਹੀਂ ਵਿਸ਼ਵਾਸ ਕਰਾਂਗੇ ਲਾਰੇ ਵਾਲੀ ਸਰਕਾਰ ਤੇ। ਸਿਸਟਮ ਤਾਂ ਉਵੇਂ ਹੀ ਹੈ ਕਿਉਂਕਿ ਟੋਟਲੀ ਫੇਲ ਹੈ ਸਿਸਟਮ, ਮੋਗਾ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਕੰਮ ਕਰਦਾ।
ਮਾਲਵੇ ਦੀ ਧਰਤੀ ਤੇ ਆ ਫਰੀਦਕੋਟ ਦੇ ਲੋਕ ਸਭਾ ਹਲਕੇ ਦੇ ਵਿੱਚ ਮੌਜੂਦ ਆ। ਹੁਣੇ ਹੁਣੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਰੈਲੀ ਕਰਕੇ ਗਏ ਨੇ। ਸਾਡੇ ਨਾਲ ਕਾਂਗਰਸ ਦੇ ਮਹਿਲਾ ਇੰਚਾਰਜ ਨੇ ਮੋਗਾ ਤੋਂ ਮਾਲਵਿਕਾ ਸੂਦ, ਗੱਲਬਾਤ ਕਰਦੇ। ਮੈਂ ਬਹੁਤ ਬਹੁਤ ਸਵਾਗਤ ਹੈ ਇਸ ਮੌਕੇ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਕਿਸ ਤਰ੍ਹਾਂ ਦੇਖਦੇ ਹੋ ਫਰੀਦਕੋਟ ਦੇ ਵਿੱਚ ਮੁਕਾਬਲਾ ਕਿਸ ਨਾਲ ਮੰਨਦੇ ਹੋ? ਇੱਕ ਹਲਕਾ ਤੁਹਾਡੇ ਕੋਲ ਆ ਸਿਰਫ, ਬਾਕੀ ਆਪਦੇ ਕੋਲ ਨੇ।
ਐਸਾ ਕੁਝ ਨਹੀਂ ਹੈ, ਮੈਨੂੰ ਲੱਗਦਾ ਕਿ ਜਿਹੜਾ ਲੋਕ ਹੈ ਬਦਲਾਵ ਲੈ ਕੇ ਆਏ ਹੈ, ਬਦਲਾਵ ਨੂੰ ਸਮਝ ਆ ਚੁੱਕਿਆ ਉਹਨਾਂ ਨੂੰ ਕਿ ਜਿਹੜਾ ਬਦਲਾਵ ਹੈ ਬਹੁਤ ਹੀ ਉਹਨੇ ਸਮਾਜ ਦੇ ਵਿੱਚ ਗਲਤ ਮੈਸੇਜ ਦਿੱਤਾ। ਤੁਸੀਂ ਦੇਖ ਸਕਦੇ ਹੋ ਜੇ ਰੈਲੀ ਦੇ ਵਿੱਚ ਬਹੁਤ ਸਾਰੇ ਲੋਕ ਆਏ ਸੀ, ਇੰਨੀ ਗਰਮੀ ਵੀ ਸੀ, ਲੇਕਿਨ ਫਿਰ ਵੀ ਕਾਂਗਰਸ ਨੂੰ ਪਿਆਰ ਕਰਨ ਵਾਲੇ ਔਰ ਕਾਂਗਰਸ ਤੇ ਵਿਸ਼ਵਾਸ ਰੱਖਣ ਵਾਲੇ ਜਿਹੜੇ ਲੋਕ ਹੈ ਅੱਜ ਦੂਰੋਂ ਦੂਰੋਂ ਆਏ ਹੈ ਦੱਸਣ ਲਈ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਕਾਂਗਰਸ ਵਸਦੀ ਹੈ।
ਬੀਜੇਪੀ 400 ਪਾਰ ਦਾ ਨਾਅਰਾ ਦੇ ਰਹੀ ਹੈ, ਕਹਿੰਦੇ 400 ਪਾਰ ਅਬ ਕੀ ਬਾਰ ਮੋਦੀ ਸਰਕਾਰ।
ਮੈਨੂੰ ਲੱਗਦਾ 400 ਦੀ ਜਗ੍ਹਾ 500 ਕਹਿ ਦੇਣ, ਕਹਿਣ 'ਚ ਕੀ ਜਾਂਦਾ ਹੈ ਨਾ, ਤੇ ਕਹਿੰਦੇ ਰਹਿਣ। ਮੈਨੂੰ ਲੱਗਦਾ ਕਿ ਸਮਾਂ ਹੈ ਕਿ ਆਪਾਂ ਗੱਲਾਂ ਨਾ ਕਰੀਏ, ਕੰਮ ਕਰੀਏ ਔਰ ਲੋਕਾਂ ਦਾ ਵਿਸ਼ਵਾਸ ਜਿਹੜਾ ਜਿੱਤਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕ ਜਿਹੜੇ ਹੈਗੇ ਆ ਆਪਣੇ ਆਪ ਨੂੰ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਨਾਲ ਧੋਖਾ ਪਹਿਲਾਂ ਹੋ ਚੁੱਕਿਆ ਹੈ, ਤੇ ਜ਼ਰੂਰੀ ਹੈ ਕਿ ਹੁਣ ਲੋਕਾਂ ਨੂੰ ਵਿਸ਼ਵਾਸ ਲਈਏ, ਜੋ ਉਹ ਚਾਹੁੰਦੇ ਹੈ ਉਹ ਸਰਕਾਰ ਪੂਰੀ ਕਰੇ।
ਕੀ ਕਾਰਨ ਮੰਨਦੇ ਹੋ ਫਰੀਦਕੋਟ ਹਲਕਾ ਦਾ ਜਿਹੜਾ ਚਾਹੇ ਮੋਗੇ ਤੱਕ ਲਾ ਲਈ ਏਰੀਆ, ਇੰਡਸਟਰੀ ਨਹੀਂ ਆ ਸਕੀ, ਕੀ ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਆ ਸਕੀ ਇਸ ਇਲਾਕੇ?
ਕਿਉਂਕਿ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਵਿਜ਼ਨ ਚਾਹੀਦਾ ਇਹ ਸਭ ਚੀਜ਼ਾਂ ਕਰਨ ਲਈ। ਵਿਜ਼ਨ ਵੱਲੋਂ ਸ਼ਾਇਦ ਕਮੀਆਂ ਰਹਿ ਗਈਆਂ ਹੋਣੀਆਂ ਕਿਤੇ ਨਾ ਕਿਤੇ। ਜੇ ਵਿਜ਼ਨ ਹੁੰਦਾ, ਸੋਰਸਿਸ ਨਹੀਂ ਉਹ ਲੈ ਕੇ ਆ ਸਕਦੇ, ਲੇਕਿਨ ਮੈਨੂੰ ਲੱਗਦਾ ਜਦ ਅੱਛਾ ਵਿਜ਼ਨ ਔਰ ਅੱਛਾ ਸੋਰਸ ਹੋਊਗਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ EMPLOYMENT ਆਏਗੀ, ਅੱਛੀ ਫੈਕਟਰੀਜ਼ ਆਵਾਂਗੇ, ਕੋਸ਼ਿਸ਼ ਇਹੀ ਹੈ।
ਪੰਜਾਬ ਦੇ ਮੁੱਖ ਮੰਤਰੀ ਨੇ ਫਿਰ ਅੱਜ ਐਲਾਨ ਕੀਤਾ, ਪਹਿਲਾਂ 1000 ਰੁਪਏ ਦੀ ਗਰੰਟੀ ਸੀ ਮਹਿਲਾਵਾਂ ਨੂੰ ਦੇਣ ਦੀ, ਉਹ ਕਹਿੰਦੇ ਕਿ ਹੁਣ ਸਾਰਾ ਰੋਡ ਮੈਪ ਤਿਆਰ ਹੋ ਗਿਆ, ਖਾਕਾ ਤਿਆਰ ਹੋ ਗਿਆ, ਹੁਣ ਅਸੀਂ 1000 ਨਹੀਂ 1100 ਰੁਪਏ ਦੇਵਾਂਗੇ।
ਪਹਿਲਾਂ ਤਾਂ ਲੇਡੀਜ਼ ਕਹਿੰਦੀ ਹੈ ਕਿ ਜੀ ਜਿਹੜਾ ਸਾਡੇ ਪਹਿਲਾਂ ਦੇ ਪੈਸੇ ਉਹ ਵਾਪਸ ਕਰ ਦਿਓ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਪਹਿਲਾਂ ਦੇ ਪੈਸੇ ਗਿਣੇ ਜਾਣ ਤੇ 26 ਤੋਂ 27 ਹਜ਼ਾਰ ਉਹਨਾਂ ਦੇ ਖਾਤਿਆਂ 'ਚ ਆਉਣਾ ਚਾਹੀਦਾ। ਹੁਣ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਖੁਦ ਹੀ ਕਹਿ ਦਿੰਦੇ ਕਿ ਉਹ ਬਿਲਕੁਲ ਵੀ ਨਹੀਂ ਵਿਸ਼ਵਾਸ ਕਰਾਂਗੇ ਲਾਰਿਆਂ ਵਾਲੀ ਸਰਕਾਰ ਤੇ, ਕਿਉਂਕਿ ਸਮੇਂ ਆ ਗਿਆ ਕਿ ਹੁਣ ਗੱਲਾਂ ਨਾ ਕਰੀਏ, ਕੰਮ ਕਰਕੇ ਦਿਖਾਈਏ।
ਕਾਂਗਰਸ ਨੇ ਨਿਆਂ ਪੱਤਰ ਦਿੱਤਾ, ਨਿਆਂ ਪੱਤਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਈ ਗਰੰਟੀਆਂ ਨੇ, ਜਿਵੇਂ ਅਗਨੀਵੀਰ ਜਿਹੜੀ ਸਕੀਮ ਸੀ ਉਹ ਬੰਦ ਕਰਕੇ ਸਿੱਧੀ ਖੁੱਲੀ ਭਰਤੀ ਫੌਜ ਦੀ ਹੋਏਗੀ, ਤਮਾਮ ਉਹ ਜਿਹੜੀਆਂ ਭਰੋਸਾ ਲੋਕਾਂ ਦਾ ਲਿਆ, ਗਰੰਟੀਆਂ ਦਿੱਤੀਆਂ, ਜਿਸ ਤਰ੍ਹਾਂ ਰੁਜ਼ਗਾਰ ਦੇਣ ਦੀ ਗਰੰਟੀ ਹੈ।
ਬਿਲਕੁਲ, ਦੇਖੋ ਜਿਹੜੀ ਅਗਨੀਵੀਰ ਸਕੀਮ ਹੈ, ਮੈਨੂੰ ਲੱਗਦਾ ਕਿ ਬਹੁਤ ਅੱਛੀ ਸਕੀਮ ਹੈ, ਕਿਉਂਕਿ ਕਿਤੇ ਨਾ ਕਿਤੇ ਜਦ 4 ਸਾਲ ਬਾਅਦ ਇੱਕ ਕੋਈ ਵੀ ਯੰਗਸਟਰ ਜਿਹੜਾ ਹੈਗਾ ਟ੍ਰੇਨਡ ਹੋ ਕੇ ਬਾਹਰ ਨਿਕਲੂਗਾ, ਜਦੋਂ ਉਹਨੂੰ ਅਸਲੇ ਦਾ ਸਭ ਪਤਾ ਲੱਗ ਜੂਗਾ, ਜੇ ਉਹਦੀ ਕੋਈ ਪੈਨਸ਼ਨ ਹੀ ਨਹੀਂ ਲੱਗੂਗੀ, ਉਹਨੂੰ ਸਹੂਲਤਾਂ ਹੀ ਨਹੀਂ ਮਿਲਣਗੀਆਂ, ਕਿਉਂ ਕੋਈ ਜਾਊਗਾ ਦੇਸ਼ ਦੀ ਸੇਵਾ ਕਰਨ? ਕਿਤੇ ਨਾ ਕਿਤੇ ਡੀਮੋਰਲਾਈਜ਼ ਹੋ ਜਾਣਗੇ ਯੰਗਸਟਰਸ। ਕਾਂਗਰਸ ਸਰਕਾਰ ਜਿਹੜੀ ਹੈਗੀ ਹੈ ਹਮੇਸ਼ਾ, ਚਾਹੇ ਕਿਸੇ ਵੀ ਪੰਥ ਦਾ ਇਨਸਾਨ ਹੋਵੇ, ਚਾਹੇ ਸਿੱਖ ਹੋਵੇ, ਮੁਸਲਿਮ ਹੋਵੇ, ਈਸਾਈ ਹੋਵੇ, ਹਿੰਦੂ ਹੋਵੇ, ਉਹ ਹਰ ਵਰਗ ਦੇ ਲੋਕ ਨਾਲ ਖੜੇ, ਗਰੀਬਾਂ ਦੇ ਨਾਲ ਖੜੇ। ਔਰ ਅੱਜ ਤੁਸੀਂ ਸੁਣਿਆ ਹੀ ਹੋਊਗਾ, ਜਿਹੜੇ ਸਾਡੇ ਸੀਨੀਅਰਸ ਆਏ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸਕੀਮ ਹੈ ਬਿਲਕੁਲ ਵੀ ਨਹੀਂ ਲਾਗੂ ਹੋਊਗੀ ਅਗਨੀਵੀਰ ਜਿਹੜੀ ਸਾਡੇ ਭਰਾਵਾਂ ਲਈ ਲਾਗੂ ਕਰਨਾ ਚਾਹੁੰਦੇ ਹੋ।
2022 ਦੀ ਚੋਣ ਤੁਸੀਂ ਨੇ ਲੜੀ ਸੀ, ਉਹ ਚੋਣ ਤੇ ਇਸ ਚੋਣ ਦੇ ਵਿੱਚ ਫਰਕ ਕੀ ਮੰਨਦੇ ਹੋ?
ਮੈਨੂੰ ਲੱਗਦਾ ਕਿ ਸੇਮ ਹੈ ਜੀ, ਕਿਉਂਕਿ ਮੋਗਾ ਦੇ ਵਿੱਚ ਮੈਂ ਕੰਮ ਕਰ ਰਹੀ ਹਾਂ, ਕਿਤੇ ਨਾ ਕਿਤੇ ਜਿਹੜੇ ਲੋਕ ਹੈਗੇ ਆ ਉਵੇਂ ਹੀ ਉਹਨਾਂ ਦੂਸਰੇ ਰਸਤੇ ਚਲੇ ਗਏ ਸੀਗੇ, ਹੁਣ ਉਹ ਵਾਪਸ ਕਾਂਗਰਸ ਵੱਲ ਆ ਰਹੇ ਹੈ। ਰੁਝਾਵ ਉਹਨਾਂ ਦਾ ਫੇਰ ਉਵੇਂ ਹੀ ਹੋ ਗਿਆ। ਜਦ ਅਸੀਂ ਪਿੰਡਾਂ ਵਿੱਚ ਵੀ ਜਾਂਦੇ ਹਾਂ, ਲੋਕ ਜਿਹੜੇ ਖੁਦ ਹੀ ਹੱਥ ਖੜਾ ਕਰਕੇ ਬੋਲ ਦਿੰਦੇ ਕਿ ਉਹ ਕਿਸੇ ਹੋਰ ਨੂੰ ਨਹੀਂ ਵੋਟ ਪਾਵਾਂਗੇ, ਕਾਂਗਰਸ ਨੂੰ ਪਾਵਾਂਗੇ, ਆਪਣੀ ਭੈਣ ਮਾਲਵਿਕਾ ਸੂਦ ਦੇ ਨਾਲ ਖੜੇ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਈਵਨ ਇਲੈਕਸ਼ਨਸ ਤੋਂ ਬਾਅਦ ਵੀ ਉਹਨਾਂ ਦੀ ਭੈਣ, ਉਹਨਾਂ ਦੀ ਬੇਟੀ ਫੀਲਡ ਵਰਕ ਉਵੇਂ ਹੀ ਕਰਦੀ ਹੈ, ਚਾਹੇ ਉਹ ਕਿਸੇ ਦਾ ਦੁੱਖ ਸੁੱਖ ਹੋਵੇ, ਹਮੇਸ਼ਾ ਹਾਜ਼ਰ ਹੈ। ਲੋਕ ਜਿਹੜੇ ਹੁਣ ਸਮਝਦਾਰ ਹੋ ਗਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਉਹ ਅੱਗੇ ਲੈ ਕੇ ਆਵਾਂਗੇ ਅੱਛੇ ਲੋਕਾਂ ਨੂੰ।
ਤੁਹਾਡੇ ਹਲਕੇ ਦੇ ਵਿਧਾਇਕ ਦੇ ਨਾਲ ਮੇਰੀ ਅੱਜ ਇੰਟਰਵਿਊ ਸੀ, ਉਹ ਕਹਿੰਦੇ ਵਿਕਾਸ ਬਹੁਤ ਕਰਤਾ ਮੋਗੇ ਦੇ ਵਿੱਚ, ਸਕੂਲ ਨਵੇਂ ਕਈ ਸਕੂਲ ਬਣਾਤੇ, ਕਹਿੰਦੇ ਧੜਾ ਧੜ ਵਿਕਾਸ ਹੋ ਰਿਹਾ, ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਹਲਕੇ 'ਚ ਚੱਲ ਰਹੇ ਨੇ।
ਅਸੀਂ ਵੀ ਮੋਗੇ ਸ਼ਹਿਰ 'ਚ ਰਹਿੰਦੇ ਹਾਂ, ਕੋਈ ਸਕੂਲ ਦਾ ਵਿਕਾਸ ਅਜੇ ਤੱਕ ਤਾਂ ਆਇਆ ਨਹੀਂਗਾ। ਜੇ ਆਇਆ ਤਾਂ ਜ਼ਰੂਰ ਮੈਂ ਦੇਖਣਾ ਚਾਹੂੰਗੀ ਕਿੱਥੇ, ਮੈਂ ਵੀ ਦੇਖੂੰਗੀ, ਜੇ ਕੀਤਾ ਤਾਂ ਬਹੁਤ ਅੱਛਾ ਹੈ, ਲੇਕਿਨ ਮੈਨੂੰ ਲੱਗਦਾ ਨਹੀਂ ਹੈ ਕੁਝ ਹੋਇਆ ਵਾ। ਸਿਵਲ ਹਸਪੀਟਲ ਉਵੇਂ ਦਾ ਉਵੇਂ ਹੀ ਹੈ, ਸਕੂਲ ਸਾਰੇ ਉਵੇਂ ਦੇ ਉਵੇਂ ਹੀ ਹੈ। ਬਹੁਤ ਸਾਰੇ ਸਕੂਲਸ ਦੇ ਵਿੱਚ ਜਿਹੜੇ ਟੀਚਰਸ ਹੈਗੇ 2 ਜਾਂ 3 ਹੀ ਹੈਗੇ, ਬੱਚਿਆਂ ਨੂੰ ਉੱਥੇ ਪ੍ਰੋਪਰ ਕਈ ਜਗ੍ਹਾ ਤੇ ਪਾਣੀ ਵੀ ਨਹੀਂ ਮਿਲ ਰਿਹਾ। ਸਿਸਟਮ ਤਾਂ ਉਵੇਂ ਹੀ ਹੈ, ਕਿਉਂਕਿ ਟੋਟਲੀ ਫੇਲ ਹੈ ਸਿਸਟਮ। ਮੋਗਾ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਕੰਮ ਹੋਇਆ।
13-0 ਦਾ ਨਾਰਾ ਦੇ ਰਹੀ ਆ ਆਪ, ਕਿਸ ਤਰ੍ਹਾਂ ਮੰਨਦੇ ਹੋ?
ਮੈਨੂੰ ਲੱਗਦਾ ਕਿ ਐਵੇਂ ਬਿਲਕੁਲ ਵੀ ਪੋਸੀਬਲ ਨਹੀਂ ਹੈਗਾ। ਲੋਕਾਂ ਨੂੰ ਆਪਾਂ ਇੰਨਾ ਫੋਰ ਗ੍ਰਾਂਟਡ ਨਹੀਂ ਲੈ ਸਕਦੇ ਕਿ ਬਈ ਤੁਹਾਨੂੰ 13 ਦੀ 13 ਸੀਟਾਂ ਜਿਤਾ ਦਾਂਗੇ। ਸਮਾਂ ਚਲਾ ਗਿਆ, ਬਦਲਾਵ ਲੋਕਾਂ ਨੇ ਦੇਖ ਲਿਆ, ਕਿਤੇ ਨਾ ਕਿਤੇ ਲੋਕ ਜਿਹੜੇ ਸਮਝਦਾਰ ਹੋ ਗਏ। ਇਸ ਤਰ੍ਹਾਂ ਦਾ ਨਹੀਂ ਹੋਊਗਾ। ਲੋਕ ਜ਼ਰੂਰ 1 ਤਰੀਕ ਨੂੰ ਆਪਣਾ ਜਿਹੜਾ ਰੁਝਾਵ ਦਿਖਾਵਾਂਗੇ ਕਿ ਉਹ ਲੋਕਾਂ ਨੂੰ ਆਨਸਰ ਦੇਣਾ ਜਾਣਦੇ ਜੇ ਕੋਈ ਉਹਨਾਂ ਨਾਲ ਝੂਠ ਬੋਲਦਾ ਹੈ।
ਪਿਛਲੇ 5 ਸਾਲ ਤੋਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਮੁਹੰਮਦ ਸਦੀਕ ਐਮਪੀ ਰਹੇ ਨੇ, ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਕਾਰਜਕਾਲ?
ਦੇਖੋ, ਜਦ ਮੈਂ ਇਲੈਕਸ਼ਨਸ ਲੜੀ ਸੀ, ਉਸ ਤੋਂ ਬਾਅਦ ਮੁਹੰਮਦ ਸਦੀਕ ਜੀ ਨਾਲ ਮੈਂ 2-2.25 ਸਾਲ ਕੰਮ ਕੀਤਾ ਔਰ ਉਹਦੇ ਦੌਰਾਨ ਮੈਂ ਬਹੁਤ ਪਿੰਡਾਂ ਦੇ ਵਿੱਚ ਉਹਨਾਂ ਦੀ ਹੈਲਪ ਦੇ ਨਾਲ ਮੈਂ ਫਾਇਰ ਬ੍ਰਿਗੇਡ ਜਿਹੜੀ ਮਸ਼ੀਨਰੀ ਵੀ ਦਿਲਾਈ ਹੈ, ਬਹੁਤ ਸਾਰੀ ਜਗ੍ਹਾ ਤੇ ਪਾਣੀ ਦੀ ਟੈਂਕੀ ਵੀ ਦਿਲਾਈ ਹੈ, ਸਟਰੀਟ ਲਾਈਟਸ ਵੀ ਕੀਤੀਆਂ, ਬੈਂਚਿਸ ਵੀ ਕੀਤੇ ਹੈ। ਲੇਕਿਨ ਹਲਕੇ ਇੰਨੇ ਵੱਡੇ ਹੁੰਦੇ ਹੈ, ਕਿਤੇ ਨਾ ਕਿਤੇ ਨਹੀਂ ਵੀ ਚੀਜ਼ਾਂ ਪਹੁੰਚੀਆਂ, ਸ਼ਹਿਰ ਦੇ ਵਿੱਚ ਨਹੀਂ ਕੁਝ ਜ਼ਿਆਦਾ ਕਰ ਪਾਏ। ਲੇਕਿਨ ਉਮੀਦ ਹੈ ਕਿ ਐਤਕੀ ਵਾਰੀ ਜਦ ਮੋਗੇ ਹਲਕੇ ਦਾ ਐਮਪੀ ਆਊਗਾ ਤੇ ਮੋਗੇ ਨੂੰ ਜ਼ਰੂਰ ਜਿਹੜਾ ਹੈਗਾ ਵਾ ਇੱਕ ਤਰ੍ਹਾਂ ਦੀ ਕਹਿੰਦੇ ਕਿ ਲੋਟਰੀ ਲੱਗ ਜੂਗੀ, ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਸੋਚ ਕੇ ਰੱਖੀਆਂ ਹੋਈਆਂ ਆਪਣੇ ਐਮਪੀ ਦੇ ਨਾਲ, ਉਹ ਮੋਗਾ ਦੇ ਵਿੱਚ ਜ਼ਰੂਰ ਲੈ ਕੇ ਆਵਾਂਗੇ।
ਆਮ ਆਦਮੀ ਪਾਰਟੀ ਨੇ ਕਿਸੇ ਮਹਿਲਾ ਨੂੰ ਪੰਜਾਬ ਦੇ ਵਿੱਚ ਟਿਕਟ ਨਹੀਂ ਦਿੱਤੀ, ਕਾਂਗਰਸ ਨੇ ਦਿੱਤੀ ਹੈ ਟਿਕਟ ਨਾ, ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਨਹੀਂ ਦਿੱਤੀ, ਕੀ ਲੱਗਦਾ ਕਾਰਨ ਤੁਹਾਨੂੰ?
ਤੁਹਾਨੂੰ ਸਭ ਨੂੰ ਪਤਾ ਜੀ, ਉਹਨਾਂ ਨੇ ਜਿਹੜੀ ਟਿਕਟਸ ਵੀ ਦਿੱਤੀ, ਬਹੁਤ ਸਾਰੇ ਦੂਸਰੀ ਪਾਰਟੀਆਂ ਦੇ ਲੋਕ ਜਿਹੜੇ ਇੱਥੇ ਆ ਕੇ ਕਿਸੇ ਨਾਲ ਧੱਕਾ ਕਰਕੇ ਉਹ ਲੈ ਕੇ ਆਏ ਹੈ। ਮੈਨੂੰ ਲੱਗਦਾ ਕਿ ਕਾਂਗਰਸ ਇੱਕ ਐਸੀ ਪਾਰਟੀ ਹੈ ਜਿਹੜੀ ਮਹਿਲਾ ਨੂੰ ਬਰਾਬਰ ਤੇ ਰੱਖਦੀ ਹੈ। ਤੁਸੀਂ ਹੁਣ ਵੀ ਦੇਖਿਆ ਹੋਊਗਾ ਕਿ ਜਿਹੜੀ ਉਹਨਾਂ ਨੇ ਸੀਟ ਹੈ ਅਮਰਜੀਤ ਕੌਰ ਸਾਹੂਕੇ ਨੂੰ ਦਿੱਤੀ ਹੈ, ਇੱਕ ਹੋਰ ਸੀਟ ਉਹਨਾਂ ਨੇ ਜਿਹੜੀ ਹੈ ਲੇਡੀ ਨੂੰ ਦਿੱਤੀ ਹੈ। ਜ਼ਰੂਰਤ ਹੈ ਕਿ ਫੀਲਡ ਦੇ ਵਿੱਚ ਔਰਤਾਂ ਨੂੰ ਵੀ ਬਰਾਬਰ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਉਹ ਵੀ ਬਹੁਤ ਹੀ ਹਾਰਡ ਵਰਕਿੰਗ ਹੁੰਦੀ ਹੈ। ਇੱਕ ਔਰਤ ਘਰ ਚਲਾ ਸਕਦੀ ਹੈ ਤੇ ਕਿਉਂ ਉਹ ਲੋਕਾਂ ਦੀ ਵੀ ਉਨੀ ਹੀ ਸੇਵਾ ਕਰ ਸਕਦੀ ਹੈ।
ਬਹੁਤ ਬਹੁਤ ਧੰਨਵਾਦ।
Thank you.
Madam Malvika Sood ਸੀ, ਸੋਨੂ ਸੂਦ ਦੇ ਭੈਣ ਨੇ, ਮੋਗਾ ਹਲਕੇ ਤੋਂ ਕਾਂਗਰਸ ਦੇ ਮਹਿਲਾ ਇੰਚਾਰਜ ਨੇ। ਤਾਂ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਵੱਡੀ ਲੀਡ ਦੇ ਨਾਲ ਫਰੀਦਕੋਟ ਤੋਂ ਕਾਂਗਰਸ ਦਾ ਉਮੀਦਵਾਰ ਜਿਹੜੀ ਮਹਿਲਾ ਅਮਰਜੀਤ ਕੌਰ ਸਾਹਕੇ ਨੇ, ਉਹ ਜੇਤੂ ਰਹਿਣਗੇ। ਸਾਥੀ ਸੰਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Faridkot.